ਉਹ ਆਪਣੇ ਹੱਕ ਮੰਗ ਰਹੇ ਆ, ਤੁਸੀਂ ਉਹਨਾਂ ਨੂੰ ਕਮ ਸੇ ਕਮ ਦਿੱਲੀ ਕੋਈ ਉਹਨਾਂ ਲਈ ਓਪਰੀ ਚੀਜ਼ ਥੋੜਾ ਵਾ, ਉਹਨਾਂ ਨੇ ਕੋਈ ਬਾਰਡਰ ਟੱਪ ਕੇ ਥੋੜਾ ਜਾਣਾ ਵਾ ਦਿੱਲੀ। ਤੁਸੀਂ ਬਾਰਡਰ ਬਣਾ ਤੇ ਇੰਨੀਆਂ ਤਾਰਾਂ, ਇੰਨੇ ਕੰਡੇ, ਸੜਕਾਂ ਦੇ ਵਿੱਚ ਕਿੱਲ ਠੋਕ ਤੇ ਜਿਵੇਂ ਆਪਾਂ ਕਿਸੇ ਬਾਹਰਲੇ ਮੁਲਕ ਨਾਲ ਜੰਗ ਦੀ ਤਿਆਰੀ ਕਰਦੇ ਹੁੰਦੇ ਆ। ਪੰਜਾਬ ਦਾ ਕਿਸਾਨ ਔਰ ਦੇਸ਼ ਦਾ ਕਿਸਾਨ ਜੋ ਦੁਨੀਆ ਦਾ ਪੇਟ ਭਰਦਾ ਹਰੀ ਕ੍ਰਾਂਤੀ ਲੈ ਕੇ ਆਏ ਆ, ਅੱਜ ਅਗਰ ਆਪਾਂ ਉਹਨਾਂ ਨੂੰ ਇੱਕ ਅਥਰੂ ਗੈਸ ਦੇ ਗੋਲਿਆਂ ਨਾਲ ਜਾਂ ਗੋਲੀਆਂ ਨਾਲ, ਕੱਲ ਇੱਕ ਸਾਡਾ ਬੱਚਾ ਪੰਜਾਬ ਦਾ, ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ, 21 ਸਾਲ ਦੀ ਉਮਰ ਦਾ, ਹਜੇ ਉਹਨੇ ਦੁਨੀਆ ਦੇਖਣੀ ਸੀ, ਉਹਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਗਿਆ। ਖਾਸ ਕਰਕੇ ਚਿੱਟਾ ਵੇਚਣ ਵਾਲੇ ਲੋਕ ਸੁਣ ਲੈਣ ਬਈ ਹਲਕਾ ਸੈਂਟਰ ਦੇ ਅੰਦਰ ਜੇ ਕੋਈ ਚਿੱਟਾ ਵੇਚਣ ਦੀ ਆਪਣੇ ਵੱਲੋਂ ਜੁਰਤ ਕਰੂਗਾ, ਉਹਨੂੰ ਉਹਦੀ ਜਗ੍ਹਾ ਦੇ ਉੱਤੇ ਪਹੁੰਚਾਇਆ ਜਾਊਗਾ ਜੋ ਉਹਦੀ ਜਗ੍ਹਾ ਵਾ। ਜੇ ਕੋਈ ਮੇਰਾ ਵੀਰ, ਕੋਈ ਮੇਰਾ ਭਰਾ ਇਸ ਚੀਜ਼ ਦਾ ਆਦੀ ਹੋਇਆ ਹੋਇਆ ਤਾਂ ਅਸ਼ੋਕ ਪ੍ਰਾਸ਼ਰ ਪੱਪੀ ਹਲਕਾ ਸੈਂਟਰ ਦਾ ਸੇਵਾਦਾਰ ਆ, ਮੇਰੇ ਕੋਲ ਆਓ, ਚਾਹੇ ਤੁਹਾਡਾ ਜਿੰਨਾ ਮਰਜ਼ੀ ਖਰਚਾ ਹੋਵੇ, ਮੈਂ ਭਰਾਵੋ ਤੁਹਾਡੇ ਨਾਲ ਲੱਗ ਕੇ ਤੁਹਾਡੇ ਜਿਹੜਾ ਅੰਦਰ ਰੋਗ ਪਿਆ ਵਾ ਇਹਨੂੰ ਬਾਹਰ ਕੱਢ ਕੇ ਇਹਨੂੰ ਖਤਮ ਕਰੂੰਗਾ। ਇੱਕ ਪੰਜਾਬੀ ਦੀ ਕਹਾਵਤ ਆ, 100 ਗੰਢਾ ਤੇ 100 ਛਿੱਤਰ। ਉਹ ਇਹਨਾਂ ਦੇ ਹੁਣ ਪੈਣਾ ਵਾ, ਉਹ ਤਾਂ ਪੈਣਾ ਵਾ ਕਿਉਂਕਿ ਇੱਕ ਤਾਂ ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ ਸ਼ਹੀਦ ਹੋ ਗਿਆ, 100 ਮੇਰੇ ਖਿਆਲ ਨਾਲ ਕਿਸਾਨ ਅਜੇ ਫੱਟੜ ਹੋਇਆ ਬੈਠਾ ਵਾ, ਔਰ ਸਾਡੇ ਜੇ ਪੁਲਿਸ ਕਰਮਚਾਰੀ ਵੀ ਫੱਟੜ ਹੋਇਆ ਉਹ ਵੀ ਸਾਡੇ ਆ। ਇਹੋ ਜਿਹਾ ਮਾਹੌਲ ਕਿਉਂ ਬਣਾ ਰਹੇ ਹੋ ਤੁਸੀਂ? ਇੱਕ ਘੋੜਾ ਕਲੋਨੀ ਆ, ਉਹਦੇ ਵਿੱਚ ਮੈਂ ਕੱਲ ਉੱਥੇ ਜਾ ਕੇ ਮਾਵਾਂ ਤੇ ਭੈਣਾਂ ਨੂੰ, ਬੱਚਿਆਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਮਿਲਾਇਆ ਔਰ ਸਾਰਿਆਂ ਨੇ ਇਹ ਗੱਲ ਕਹੀ ਆ ਵੀ 2 ਸਾਲ ਦੇ ਅੰਦਰ ਜਿਸ ਦਿਨ ਦਾ ਇਸ ਵਿਧਾਇਕ ਦੇ ਕੋਲ ਸੇਵਾ ਆਈ ਆ ਤਾਂ ਸਾਡੇ ਇਸ ਹਲਕੇ ਨੂੰ ਪਹਿਲੀ ਵਾਰ ਰਾਹਤ ਮਿਲੀ ਆ। ਇੱਥੇ ਕੋਈ ਨਸ਼ਾ ਨਹੀਂ ਕਰਦਾ ਔਰ ਕੋਈ ਬੱਚਾ ਅੱਜ ਦੇ ਦਿਨ ਨਸ਼ਾ ਵੇਚਦਾ ਨਹੀਂਗਾ। ਮੋਬਾਈਲ ਠੀਕ ਕਰਨ ਵਾਲਾ ਵੀ ਐਮਐਲਏ ਬਣ ਸਕਦਾ ਤੇ ਪੈਂਚਰ ਲਾਉਣ ਵਾਲਾ ਵੀ ਐਮਐਲਏ ਬਣ ਸਕਦਾ। ਇਹ ਉਹ ਪਾਰਟੀ ਹੈ, ਇਹ ਕੋਈ ਪਰਿਵਾਰਵਾਦ ਵਾਲੀ ਪਾਰਟੀ ਨਹੀਂ। ਜਿਹਨੂੰ ਸਾਡੇ ਸੁਪਰੀਮੋ ਬਣਾਉਗੇ, ਜਿਹੜਾ ਬੰਦਾ ਕਾਬਲ ਹੋਊਗਾ ਉਹਨੂੰ ਉੱਥੇ ਮੌਕਾ ਦਿੱਤਾ ਜਾਊਗਾ, ਤਾਂ ਕਿ Ludhiana ਸ਼ਹਿਰ ਬਹੁਤ ਵੱਡਾ ਸ਼ਹਿਰ ਹੈ, ਇਹ ਹੱਬ ਆ, ਪੰਜਾਬ ਦਾ ਹੱਬ ਆ। ਇਹਦੇ ਵਿੱਚ ਜਿਹੜਾ ਵੀ ਮੇਅਰ ਬਣੂਗਾ ਉਹ ਲੁਧਿਆਣੇ ਦੀ ਖੂਬਸੂਰਤੀ ਲਈ ਬਣੂਗਾ। ਰਾਜਨੀਤੀ ਕੋਈ ਧੰਦਾ ਨਹੀਂਗਾ। ਰਾਜਨੀਤੀ ਨੂੰ ਜਿਹੜੇ ਲੋਕ ਧੰਦਾ ਬਣਾ ਕੇ ਕਰਦੇ ਆ, ਉਹ ਕਿਸੇ ਦੇ ਨਾਲ ਖਿਲਵਾੜ ਕਰਨ ਵਾਲੀ ਗੱਲ ਹੁੰਦੀ ਆ। ਜਦੋਂ ਅਸੀਂ ਕਿਸੇ ਕੋਲੋਂ ਮੱਤ ਦਾ ਦਾਨ ਲੈਣ ਜਾਂਦੇ ਆ, ਇਹ ਸਭ ਨਾਲੋਂ ਵੱਡਾ ਦਾਨ ਆ ਅਗਰ ਸੋਚਿਆ ਜਾਵੇ।
ਬਿਲਕੁਲ ਜੀ।
ਸੋਚ ਕੇ ਮੱਤ ਦਾ ਦਾਨ ਲੈ ਕੇ ਲੋਕਾਂ ਕੋਲੋਂ ਅਗਰ ਲੋਕਾਂ ਦੀ ਸੇਵਾ ਨਹੀਂ ਕਰਨੀ ਤੇ ਫਿਰ ਲੋਕਾਂ ਦੇ ਕੋਲੋਂ ਮੱਤ ਦਾ ਦਾਨ ਲੈ ਕੇ ਤੁਸੀਂ ਸਮਝੋ ਕਿਸੇ ਇਨਸਾਨ ਨਾਲ ਧੋਖਾ ਵੀ ਕਰ ਰਹੇ ਹੋ ਔਰ ਖਿਲਵਾੜ ਵੀ ਕਰ ਰਹੇ ਹੋ। ਜਿਸ ਦਿਨ ਦਾ ਪੰਜਾਬ ਦੀ ਬਾਗਡੋਰ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਂਭੀ ਆ, ਪੰਜਾਬ ਦੇ ਲੋਕ, 3.5 ਕਰੋੜ ਲੋਕ ਅੱਜ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੇ ਆ ਵੀ ਅਸੀਂ ਇੱਕ ਆਪਣੇ ਮਤ ਦਾ ਦਾਨ ਜਿਹੜਾ ਵਾ ਚੰਗੇ ਬੰਦੇ ਨੂੰ ਦੇ ਕੇ 92 ਮੈਂਬਰ ਵਿਧਾਨ ਸਭਾ 'ਚ ਪੰਜਾਬ ਦੇ ਲੋਕਾਂ ਨੇ ਇਤਿਹਾਸ ਬਣਾ ਕੇ ਭੇਜੇ ਆ। ਕਿਉਂਕਿ ਮਨ ਨੂੰ ਉਦੋਂ ਦੁੱਖ ਹੁੰਦਾ ਜਦੋਂ ਇੱਕ ਮਾਂ ਆ ਕੇ ਇਸ ਗੱਲ ਨੂੰ ਕਹਿੰਦੀ ਆ ਵੀ ਪੁੱਤ ਵੀ ਨਹੀਂ ਰਿਹਾ ਤੇ ਘਰ ਦਾ ਸਿਲੰਡਰ ਵੀ ਨਹੀਂ ਛੱਡ ਕੇ ਗਿਆ। ਉਦੋਂ ਬਹੁਤ ਮਨ ਨੂੰ ਹਿਰਦਾ ਰੋਂਦਾ ਵਾ ਔਰ ਬਹੁਤ ਦੁੱਖ ਲੱਗਦਾ ਵਾ। ਆਪਣੇ ਰਾਜਨੀਤੀ ਜੀਵਨ ਦੇ ਵਿੱਚ ਦਿਲੋਂ ਲੋਕਾਂ ਦੀ ਸੇਵਾ ਕਰਦਾ ਹੋਵੇ, ਪਾਰਟੀ ਦੇ ਪ੍ਰਤੀ ਸੀਰੀਅਸ ਹੋਵੇ, ਜਦੋਂ ਪਾਰਟੀ ਉਹਨਾਂ ਨੂੰ ਅਣਦੇਖਿਆ ਕਰਦੀ ਹੈ ਜਾਂ ਉਹ ਕਿਸੇ ਅਪਰੋਚ ਵਾਲੇ ਬੰਦੇ ਨੂੰ ਅੱਗੇ ਲਿਆਉਂਦੀ ਹੈ, ਸਾਡੇ ਆਮ ਆਦਮੀ ਪਾਰਟੀ 'ਚ ਤਾਂ ਇਹ ਕਲਚਰ ਹੈ ਨਹੀਂਗਾ। ਜਿਹੜੀਆਂ ਪਹਿਲੀਆਂ ਪਾਰਟੀਆਂ 'ਚ ਅਸੀਂ ਕਾਂਗਰਸ ਦੇ ਵਿੱਚ ਰਹਿ ਕੇ ਸੇਵਾ ਕੀਤੀ ਆ, ਉਹਦਾ ਕਲਚਰ ਇਹ ਬਣ ਗਿਆ ਸੀਗਾ। ਉਦੋਂ ਮਨ ਨੂੰ ਬਹੁਤ ਠੇਸ ਲੱਗੀ, ਯਾਰ ਅਸੀਂ ਤਾਂ ਦਿਲੋਂ ਔਰ ਆਪਣੇ ਮਨ ਦੀ ਭਾਵਨਾ ਨਾਲ ਲੋਕਾਂ ਦੀ ਸੇਵਾ ਕਰ ਰਹੇ ਹਾਂ, ਇਹ ਲੋਕ ਆਪਣੇ ਆ ਕੇ ਪਿਛੋਕੜ ਦੇ ਬੰਦਿਆਂ ਦਾ ਨਾਮ ਲੈ ਕੇ ਜਾਂ ਧਨ ਦਾ ਇਸਤੇਮਾਲ ਕਰਕੇ ਆਪਣੇ ਆਪ ਨੂੰ ਪਾਵਰਫੁਲ ਬਣ ਕੇ ਸਾਡੇ ਵਰਗੇ ਬੰਦੇ ਸੇਵਾਦਾਰ, ਫਿਰ ਉਦੋਂ ਮਨ ਟੁੱਟਦਾ ਵੀ ਕਿਉਂ ਇਹੋ ਜਿਹੇ ਬੰਦਿਆਂ ਦੇ ਨਾਲ ਜੁੜੇ ਜਾਂ ਕਿਉਂ ਇਹੋ ਜਿਹੀ ਪਾਰਟੀ ਦੇ ਵਿੱਚ ਆਪਣਾ ਸਮਾਂ ਖਰਾਬ ਕੀਤਾ। ਬਹੁਤ ਉਸ ਇਲੈਕਸ਼ਨਾਂ ਦੇ ਦੌਰਾਨ ਜੋ ਧਾਂਦਲੀ ਕਰਨ ਦੀ ਕੇਂਦਰ ਸਰਕਾਰ ਨੇ, ਭਾਜਪਾ ਸਰਕਾਰ ਨੇ ਆਪਣੀਆਂ ਰਣਨੀਤੀਆਂ ਅਪਣਾਈਆਂ ਸੀ, ਮਾਨਯੋਗ ਸਾਡੇ ਸੁਪਰੀਮ ਕੋਰਟ ਅੱਜ ਉਹਨਾਂ ਨੇ ਲੋਕਤੰਤਰ ਨੂੰ ਜਿੰਦਾ ਰੱਖਣ ਲਈ ਐਸਾ ਡਿਸੀਜਨ ਲਿਆ ਤਾਂ ਕਿ ਇਹਨਾਂ ਲੋਕਾਂ ਦੇ ਕੰਨ ਖੋਲ੍ਹਤੇ ਵੀ ਲੋਕਤੰਤਰ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਜੋ ਸੰਵਿਧਾਨ ਸਾਨੂੰ ਦਿੱਤਾ ਵਾ, ਉਹਦੀ ਪਾਲਣਾ ਕਰਨੀ। ਅੱਜ ਜੱਜ ਸਾਹਿਬ ਨੇ ਇਹ ਦਿਖਾਤਾ ਵੀ ਲੋਕਤੰਤਰ ਦਾ ਘਾਣ ਨਹੀਂ ਕੀਤਾ ਜਾ ਸਕਦਾ, ਇਹ ਲੋਕਾਂ ਦਾ ਬਣਾਇਆ ਹੋਇਆ ਤੰਤਰ ਆ, ਵਿਰਾਸਤ ਦੇ ਵਿੱਚ ਮਿਲੀ ਹੋਈ ਚੀਜ਼ ਆ। ਸੇਵਾ ਭਾਵਨਾ ਸ਼ੁਰੂ ਤੋਂ ਸਾਡੀ ਫੈਮਿਲੀ ਦੇ ਅੰਦਰ, ਜਿਵੇਂ ਕਹਿ ਦਿੰਦੇ ਆ ਵੀ ਕੁੱਟ-ਕੁੱਟ ਕੇ ਭਰੀ ਹੋਈ ਚੀਜ਼ ਆ, ਉਦਾਂ ਹਰ ਜਿਹੜਾ ਵੀ ਸਾਡੇ ਪਰਿਵਾਰ ਦਾ ਜੀ ਕਿਸੇ ਸੇਵਾ ਦੇ ਵਿੱਚ ਲੱਗਿਆ, ਸਮਾਜ ਸੇਵਾ ਪੂਰੇ ਜਿੰਦ ਜਾਨ ਨਾਲ। ਮੇਰੇ ਤੋਂ ਵੱਡਾ ਬ੍ਰਦਰ, ਮੇਰਾ ਕਜ਼ਨ ਸ਼ਹੀਦ ਡਾਕਟਰ ਸਤਪਾਲ ਪ੍ਰਾਸ਼ਰ, ਉਹ ਵਿਧਾਇਕ ਬਣੇ। ਪਿੰਡ ਦੇ ਵਿੱਚ ਬਜ਼ੁਰਗਾਂ ਨੇ ਵੀ ਜਿੰਨੀ ਦੇਰ ਪਿੰਡ ਦੀ ਆਪਣੀ ਜ਼ਿੰਦਗੀ ਬਤੀਤ ਕੀਤੀ ਪਿੰਡ ਦੇ ਵਿੱਚ, ਉਹ ਵੀ ਉੱਥੇ ਸਰਪੰਚੀ ਪੰਚੀਆਂ ਉਹਨਾਂ ਨੇ ਵੀ ਕੀਤੀਆਂ।